6 ਮਹੀਨੇ ਪਹਿਲਾਂ ਵਿਦੇਸ਼ ਭੇਜੇ ਮੁੰਡੇ ਦੇ ਨਾਲ ਤੜਕਸਾਰ ਇਹ ਕੰਮ ਹੋ ਜਾਣਾ ਹੈ, ਜੇਕਰ ਉਸ ਨੂੰ ਪਤਾ ਹੁੰਦਾ ਤਾਂ ਸ਼ਾਇਦ ਅੱਜ ਉਹ ਕੰਮ ਤੇ ਵੀ ਨਾ ਜਾਂਦਾ। ਵਿਦੇਸ਼ ਦੇ ਵਿੱਚ ਪਹੁੰਚ ਕੇ ਉਹ ਇੱਕ ਫਰੂਟ ਸ਼ਾਪ ਤੇ ਲੱਗ ਗਿਆ ਅਤੇ ਉਸ ਨੂੰ ਉਮੀਦ ਸੀ ਕਿ ਛੇਤੀ ਹੀ ਘਰ ਦੀ ਮੰਦੀ ਹਾਲਤ ਨੂੰ ਵੀ ਉਹ ਸੁਧਾਰ ਦੇਵੇਗਾ, ਪਰ ਨਹੀਂ ਪਤਾ ਸੀ ਕਿ ਇਹੀ 6 ਮਹੀਨਿਆਂ ਬਾਅਦ ਘਰ ਪਰਿਵਾਰ ਦੇ ਵਿੱਚ ਸਭ ਕੁਝ ਉਜੜ ਜਾਣਾ ਹੈ ਤੇ ਮਿੰਟਾਂ ਦੇ ਵਿੱਚ ਉਹਨਾਂ ਦਾ ਜਵਾਨ ਪੁੱਤ ਮਿੱਟੀ ਹੋ ਜਾਣਾ ਹੈ। ਹੀਰਾ ਪਿੰਡ ਦੇ ਵਿੱਚ ਵਾਪਰੀ ਹੈ, ਜਿੱਥੇ ਉਹਨਾਂ ਦਾ ਪੁੱਤ ਜੋ ਕਿ ਅਰਮਾਨੀਆ ਦੇ ਵਿੱਚ ਰਹਿ ਰਿਹਾ ਸੀ ਅਤੇ ਚੰਗਾ ਭਲਾ ਦੁਕਾਨ ਤੇ ਕੰਮ ਕਰ ਰਿਹਾ ਸੀ, ਅਚਾਨਕ ਹੀ ਤੇਜ਼ ਰਫ਼ਤਾਰ ਗੱਡੀ ਆਉਂਦੀ ਹੈ ਅਤੇ ਮਿੰਟਾਂ ਦੇ ਵਿੱਚ ਉਹਨਾਂ ਦਾ ਘਰ ਪਰਿਵਾਰ ਉਜਾੜ ਦਿੰਦੀ ਹੈ। ਜਿਵੇਂ ਹੀ ਇਹ ਖਬਰ ਪਰਿਵਾਰਕ ਮੈਂਬਰਾਂ ਦੇ ਕੰਨਾਂ ਦੇ ਵਿੱਚ ਪਈ ਤਾਂ ਉਹਨਾਂ ਨੂੰ ਯਕੀਨ ਨਹੀਂ ਹੋਇਆ ਕਿ ਚੰਗਾ ਭਲਾ 43 ਸਾਲ ਦਾ ਜਵਾਨ ਮੁੰਡੇ ਦੇ ਨਾਲ ਇਹ ਕੀ ਵਾਪਰ ਗਿਆ। ਨੌਸ਼ਹਿਰਾ ਦਾ ਰਹਿਣ ਵਾਲਾ 43 ਸਾਲਾ ਸੁਨੀਲ ਕੁਮਾਰ ਕਰੀਬ 6 ਮਹੀਨੇ ਪਹਿਲਾਂ ਹੀ ਘਰ ਦੀ ਹਾਲਤ ਨੂੰ ਸੁਧਾਰਨ ਵਾਸਤੇ ਵਿਦੇਸ਼ ਦੇ ਵਿੱਚ ਗਿਆ ਸੀ ਅਤੇ ਉੱਥੇ ਫਰੂਟ ਸ਼ਾਪ ਤੇ ਕੰਮ ਕਰਦਾ ਸੀ। ਦੱਸਿਆ ਜਾ ਰਿਹਾ ਹੈ ਕਿ ਹਰ ਰੋਜ਼ ਦੀ ਤਰ੍ਹਾਂ ਹੀ ਦੁਕਾਨ ਤੇ ਉਹ ਕੰਮ ਕਰ ਰਿਹਾ ਸੀ ਕਿ ਤੇਜ਼ ਰਫ਼ਤਾਰ ਗੱਡੀ ਦੁਕਾਨ ਦੇ ਵਿੱਚ ਆ ਵੜੀ ਅਤੇ ਇਸ ਤੋਂ ਬਾਅਦ ਇਸ ਹਾਦਸੇ ਦੇ ਵਿੱਚ ਜਿੱਥੇ ਦੁਕਾਨ ਦੇ ਸ਼ੀਸ਼ੇ ਟੁੱਟੇ, ਨਾਲ ਹੀ ਕਾਰ ਦੀ ਚਪੇਟ ਦੇ ਵਿੱਚ ਸੁਨੀਲ ਵੀ ਆ ਗਿਆ। ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਣ ਤੋਂ ਬਾਅਦ ਉਸ ਨੂੰ ਹਸਪਤਾਲ ਲਿਜਾਇਆ ਗਿਆ, ਪਰ ਬਾਅਦ ਦੇ ਵਿੱਚ ਪਤਾ ਲੱਗਦਾ ਹੈ ਕਿ ਉਸਨੇ ਦਮ ਤੋੜ ਦਿੱਤਾ। ਫਿਲਹਾਲ ਸਮਾਜ ਸੇਵੀਆਂ ਨੂੰ ਇਹ ਬੇਨਤੀ ਕੀਤੀ ਜਾ ਰਹੀ ਹੈ ਕਿ ਉਸ ਦੀ ਮ੍ਰਿਤਕ ਦੇਹ ਪੰਜਾਬ ਲਿਆਂਦੀ ਜਾਵੇ। ਸੁਨੀਲ ਕੁਮਾਰ ਦੇ ਘਰ ਦੀ ਹਾਲਤ ਬੇਹੱਦ ਖਰਾਬ ਹੈ। ਉਹਨਾਂ ਦੇ ਵੱਲੋਂ ਪੰਜਾਬ ਸਰਕਾਰ ਨੂੰ ਵੀ ਮਦਦ ਦੇ ਲਈ ਅਪੀਲ ਕੀਤੀ ਜਾ ਰਹੀ ਹੈ ਤਾਂ ਕਿ ਪਰਿਵਾਰ ਆਪਣਾ ਗੁਜ਼ਾਰਾ ਕਰ ਸਕੇ।
ਮੇਰਾ ਨਾਮ ਸਮੀਰ ਹੈ ਜੀ।
ਤੇ ਕੀ ਗੱਲਬਾਤ ਹੋਈ?
ਗੱਲਬਾਤ ਜੀ, ਉਹ ਐਕਸੀਡੈਂਟ ਬਹੁਤ ਤਗੜਾ ਹੋਇਆ ਜੀ ਉੱਥੇ। ਗੱਡੀ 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 ਬੇਕਾਬੂ ਹੋ ਕੇ ਵੱਜੀ ਹੈ ਜੀ ਉੱਥੋਂ।
ਕਿਹੜੀ ਜਗ੍ਹਾ ਤੇ ਸੀਗਾ?
ਭਰਾ ਮੇਰਾ ਦੁਕਾਨ ਕਰਦਾ ਜੀ ਉੱਥੇ ਫਰੂਟ ਦੀ, ਉਹ ਗੱਡੀ ਵਿੱਚੋਂ ਚੀਰ ਕੇ ਨਿਕਲ ਗਈ ਜੀ।
ਕਿਹੜੀ ਜਗ੍ਹਾ ਤੇ ਰਹਿ ਰਹੇ ਸੀ ਭਾਈ ਉਹ?
ਅਰਮਾਨੀਆ ਜੀ, ਅਰਮਾਨੀਆ।
ਕਿੰਨਾ ਸਮਾਂ ਹੋ ਗਿਆ ਸੀ ਗਿਆ ਨੂੰ?
6-7 ਮਹੀਨੇ ਹੋਏ ਜੀ ਗਏ ਨੂੰ।
ਪਰਿਵਾਰ 'ਚ ਗੱਲ ਕਰੀ ਤੇ ਪਰਿਵਾਰ ਦੇ ਵਿੱਚ ਕੌਣ ਕੌਣ ਮੌਜੂਦ ਆ?
ਪਰਿਵਾਰ ਦੇ ਵਿੱਚ ਵੀ ਉਹਨਾਂ ਦੇ ਵਾਈਫ ਹੀ ਹੈ ਜੀ ਇਕੱਲੇ।
ਤੁਸੀਂ ਬ੍ਰਦਰ ਆ ਉਹਨਾਂ ਦੇ?
ਮੈਂ ਬ੍ਰਦਰ ਵੱਡਾ ਜੀ।
ਤੇ ਕੀ ਮੰਗ ਕਰਦੇ ਆ ਜੀ ਹੁਣ ਸਰਕਾਰ ਤੋਂ ਕੋਲੋਂ?
ਇਨਸਾਫ ਕੀਤਾ ਜਾਵੇ।
ਕੀ ਨਾਮ ਸਰ ਤੁਹਾਡਾ?
ਮੇਰਾ ਨਾਮ ਕੁਲਵੀਰ ਸਿੰਘ ਹੈ ਜੀ।
ਬੜੀ ਮੰਦਭਾਗੀ ਘਟਨਾ ਵਾਪਰੀ ਵਿਦੇਸ਼ ਵਿੱਚ, ਕੀ ਕਹਿਣਾ?
ਬੜੀ ਦੁਖਦਾਈ ਘਟਨਾ ਵਾਪਰੀ ਹੈ ਜੀ। ਇਹ ਸਾਡੇ ਪਿੰਡ ਦੇ ਹੀ ਨੌਜਵਾਨ ਮੁੰਡਾ ਸੀ, 6 ਮਹੀਨੇ ਪਹਿਲਾਂ ਗਿਆ ਸੀ ਰੋਮਾਨੀਆ। ਉੱਥੇ ਆਪਣੇ ਫਰੂਟ ਦੀ ਦੁਕਾਨ ਤੇ ਕੰਮ ਕਰਦਾ ਸੀ ਤੇ ਕੋਈ ਗੱਡੀ ਪਿਕਅਪ ਬੇਕਾਬੂ ਹੋ ਕੇ ਵਿੱਚ ਵੱਜੀ ਉਹਦੇ। ਕਾਫੀ ਭਿਆਨਕ ਐਕਸੀਡੈਂਟ ਸੀ ਤੇ ਮੌਕੇ ਤੇ ਦੱਸਦੇ ਦੱਸਣ ਵਾਲੇ ਉੱਥੋਂ ਦੇ ਵੀ ਮੌਕੇ ਤੇ ਮੌਤ ਹੋ ਗਈ ਮੁੰਡੇ ਦੀ।
ਅੱਛਾ ਜੀ।
ਹਾਂਜੀ।
ਕੀ ਨਾਮ ਸੀਗਾ ਉਹਨਾਂ ਦਾ?
ਸਮੀਰ।
ਸੁਖਬੀਰ ਸਿੰਘ।
ਹਾਂਜੀ, ਸਮੀਰ ਕੁਮਾਰ।
ਗੱਲ ਕਰੀਏ ਤੇ ਪਰਿਵਾਰ ਦੇ ਵਿੱਚ ਪੰਜਾਬ ਦੇ ਵਿੱਚ ਉਹਨਾਂ ਦੇ ਕੌਣ ਕੌਣ ਮੌਜੂਦ ਹੈ ਜੀ?
ਪਰਿਵਾਰ ਦੇ ਵਿੱਚ ਮਾਤਾ ਪਿਤਾ ਜੀ ਪਿੱਛੇ ਤੇ ਵਾਈਫ ਆ, ਬੱਚਾ ਕੋਈ ਹੈ ਨਹੀਂ ਸੀ ਜੀ ਉਹਨਾਂ ਦਾ। ਨੌਜਵਾਨ ਮੁੰਡਾ, ਲਗਭਗ 40 45 ਸਾਲ।
ਕਿੰਨੀ ਉਮਰ ਸੀ ਉਹਨਾਂ ਦੀ? ਪਰਿਵਾਰ ਦੀ ਹਾਲਤ ਕਿਹੋ ਜਿਹੀ ਹੈ ਜੇਕਰ ਘਰ ਦੀ
ਪਰਿਵਾਰ ਦੀ ਹਾਲਤ ਪਿੱਛੇ ਮਾੜੀ ਹੈ ਜੀ, ਮਾਲੀ ਹਾਲਤ ਕੋਈ ਏਡੀ ਵਧੀਆ ਨਹੀਂ ਸੀ। ਉਹਦੇ ਸਿਰ ਤੇ ਸਾਰਾ ਕਾਰੋਬਾਰ ਚੱਲਦਾ ਸੀ ਮੁੰਡੇ ਦੇ ਸਿਰ ਤੇ ਜੀ।
ਤੁਸੀਂ ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੋਗੇ?
ਤੇ ਪ੍ਰਸ਼ਾਸਨ ਨੂੰ, ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਕੁਛ ਨਾ ਕੁਛ ਜ਼ਰੂਰ ਇਹਨਾਂ ਦੀ ਹੈਲਪ ਕੀਤੀ ਜਾਏ। ਗਰੀਬ ਪਰਿਵਾਰ ਆ ਬੜਾ ਵੱਡਾ, ਇਹਨਾਂ ਨਾਲ ਚਲੋ ਕੋਈ ਬਹੁਤ ਵੱਡਾ ਹਾਦਸਾ ਵਾਪਰਿਆ, ਜ਼ਰੂਰ ਇਹਨਾਂ ਦੀ ਕੁਛ ਨਾ ਕੁਛ ਮਦਦ ਕੀਤੀ ਜਾਏ।
ਕੋਈ ਪੁੱਤ ਸੀ ਕਮਾਉਣ ਵਾਲਾ ਜੀ ਹੋਰ? ਉਹ ਤੋਂ ਹੀ ਘਰ ਦਾ ਖਰਚਾ ਚੱਲਦਾ ਸੀ ਸਾਰਾ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ, ਤੇ ਘਰ ਦਾ ਖਰਚਾ ਚੱਲਦਾ ਹੈ ਸਾਰਾ।